ਸਰਦਾਰ ਗੁਰਦੀਪ ਸਿੰਘ ਰੰਧਾਵਾ, ਸਰਦਾਰ bhagwant mann, ਸਰਦਾਰ ਗੁਰਦੀਪ ਸਿੰਘ ਰੰਧਾਵਾ। ਸੁੱਚਾ ਸਿੰਘ ਲੰਗਾ, ਸੁੱਚਾ ਸਿੰਘ ਲੰਗਾ।
ਕਹਿੰਦੇ ਨੇ ਬਾਹਰ ਕਿ ਜੇਕਰ ਰੰਧਾਵਾ ਸਾਹਿਬ ਦੀ ਮੁੱਛ ਖੜੀ ਤੇ ਮੁੱਛ ਸਾਡੀ ਵੀ ਅੱਜ ਖੜੀ।
ਮੇਰੇ ਮੇਰੇ ਪਹਿਲਾਂ ਮੇਰੇ ਵਰਕਰ ਦੀ ਮੁੱਛ ਤਾਂ ਗੁਰਦੀਪ ਸਿੰਘ ਰੰਧਾਵੇ ਦੀ ਬਾਅਦ ਚ ਮੁੱਛ ਹੈ। ਜਾਂ ਵਰਕਰ ਜਿਉਂਦੇ ਨੇ, ਵਰਕਰ ਦੀ ਮੁੱਛ ਹੈ ਤਾਂ ਫਿਰ ਗੁਰਦੀਪ ਸਿੰਘ ਦੀ ਮੁੱਛ ਹੈ।
ਅੱਜ ਵੀ ਨਿੰਬੂ ਖੜਦਾ ਮੁੱਛਾਂ ਤੇ।
ਮੁੱਛਾਂ ਦਾ ਨਿ- ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਤੇ ਗਾਂਹ ਵੀ ਖੜਦਾ ਰਹੂ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ, ਕਿਹੜੇ ਫੈਕਟਰ ਚੱਲੇ ਆ?
ਜਿੰਨਾ ਜਿੰਨਾ ਚਿਰ ਜਿੰਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ, ਉਹਦੀ ਮਰਜ਼ੀ ਤੋਂ ਬਗੈਰ ਮੁੱਛ ਥੱਲੇ ਨਹੀਂ ਹੋਣੀ। ਉਹਨੇ ਹੀ ਮੁੱਛ ਉੱਤੇ ਕਰਨੀ ਆ ਤੇ ਉਹਨੇ ਥੱਲੇ ਕਰਨੀ ਆ।
ਡੇਰਾ ਬਾਬਾ ਨਾਨਕ ਦੇ ਸੱਤਰਾਂ ਸਾਲਾਂ ਚਾਰ ਸੌ ਬਾਨਵੇਂ ਵੋਟਾਂ ਤੇ ਆਮ ਆਦਮੀ ਪਾਰਟੀ ਪਹਿਲੀ ਵਾਰ ਜਿੱਤੀ ਆ। ਇਹ ਇਤਿਹਾਸ ਹੋ ਗਿਆ ਡੇਰਾ ਬਾਬਾ ਨਾਨਕ ਦਾ, ਇਤਿਹਾਸ ਹੋ ਗਿਆ, ਇਤਿਹਾਸ ਹੋ ਗਿਆ ਜੀ।
ਡੇਰਾ ਬਾਬਾ ਨਾਨਕ ਦੇ ਸਾਰੇ ਹੀ ਵੋਟਰਾਂ ਸਪੋਰਟਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਤੇ ਯਕੀਨ ਕਰਕੇ ਇੰਨੀ ਵੱਡੀ ਲੀਡ ਨਾਲ ਜਿੱਤਿਆ ਤੇ ਜਿਹੜਾ ਹੰਕਾਰ ਦਾ ਕਿਲ੍ਹਾ ਸੀ ਉਹ ਢਹਿ ਢੇਰੀ ਕਰ ਦਿੱਤਾ।
ਆਮ ਆਦਮੀ ਪਾਰਟੀ।
ਸਾਰੇ ਸਾਰੇ ਮੁੱਦੇ ਸਾਰੇ ਮੁੱਦੇ ਸੀਐਮ ਸਾਹਿਬ ਕੋਲ ਰੱਖੇ ਜਾਣਗੇ, ਜੋ ਜੋ ਹਲਕੇ ਦੀ ਡਿਮਾਂਡ ਹੋਊਗੀ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ।
ਅੱਜ ਅੱਜ ਬੜਾ ਖੁਸ਼ੀ ਦਾ ਮੁਕਾਮ ਹੈ ਕਿ ਲੋਕ ਕਹਿੰਦੇ ਸੀਗੇ ਕਿ ਸੁਖਜਿੰਦਰ ਰੰਧਾਵੇ ਦੀ ਜਿੱਤ ਦੀ ਰੱਥ ਕਿਵੇਂ ਰੁਕੂਗੀ। ਅੱਜ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਉਸ ਰੱਥ ਨੂੰ ਰੋਕ ਕੇ ਦੱਸਤਾ। ਉਹਦਾ ਕਾਰਨ ਇਹ ਆ ਕਿ ਪਿਛਲੇ ਕਈ ਸਾਲਾਂ ਤੋਂ ਜਿੰਨਾ ਹੰਕਾਰ, ਜਿੰਨੀ ਮਾੜੀ ਬੋਲੀ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਨੇ ਬੋਲੀ ਆ, ਮੈਂ ਸਮਝਦਾ ਵੀ ਉਸ ਹੰਕਾਰ ਦੇ ਖਿਲਾਫ, ਉਸ ਜ਼ਬਰ ਦੇ ਖਿਲਾਫ ਅੱਜ ਲੋਕਾਂ ਨੇ ਜਵਾਬ ਦਿੱਤਾ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹਮੇਸ਼ਾ ਰਾਜਨੀਤੀ ਪੈਸੇ ਦੀ ਔਰ ਬਾਹੂਬਲੀਆਂ ਦੀ ਕਰਦਾ ਰਿਹਾ। ਅੱਜ ਲੋਕਾਂ ਨੇ ਉਸ ਪੈਸੇ ਤੇ ਬਾਹੂਬਲੀਆਂ ਨੂੰ ਨਕਾਰ ਕੇ ਅੱਜ ਆਮ ਆਦਮੀ ਪਾਰਟੀ ਦੇ ਪ੍ਰੋਗਰਾਮਾਂ ਨੂੰ ਵੋਟਾਂ ਪਾਈਆਂ ਨੇ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਔਰ ਡੇਰਾ ਬਾਬਾ ਨਾਨਕ ਦੇ ਸਾਰੇ ਵੋਟਰਾਂ ਨੂੰ ਮੁਬਾਰਕ ਦੇਣਾ। ਔਰ ਉੱਥੇ ਹੀ ਮੈਂ ਅਰਵਿੰਦ ਕੇਜਰੀਵਾਲ ਜੀ, bhagwant mann ਜੀ, ਸੰਦੀਪ ਪਾਠਕ ਜੀ, ਰਾਘਵ ਚੱਢਾ ਜੀ ਔਰ ਅਮਨ ਸ਼ੇਰ ਸਿੰਘ ਕਲਸੀ ਜਿਹੜੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਬਣੇ ਨੇ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿਨ੍ਹਾਂ ਨੇ ਇੱਕ ਕਟਾਰੂ ਚੱਕ ਜੀ, ਸ਼੍ਰੀ ਲਾਲ ਚੰਦ ਜੀ ਜਿਨ੍ਹਾਂ ਨੇ ਪੂਰੀ ਮਿਹਨਤ ਦੇ ਨਾਲ ਇਸ ਜਿਹੜੀ ਆਮ ਆਦਮੀ ਪਾਰਟੀ ਦੀ ਸੀਟ ਆ ਜਿੱਤੀ ਆ।
ਸਰਦਾਰ ਗੁਰਦੀਪ ਸਿੰਘ ਰੰਧਾਵਾ, ਸਰਦਾਰ bhagwant mann, ਸਰਦਾਰ ਗੁਰਦੀਪ ਸਿੰਘ ਰੰਧਾਵਾ। ਸੁੱਚਾ ਸਿੰਘ ਲੰਗਾ, ਸੁੱਚਾ ਸਿੰਘ ਲੰਗਾ।
ਕਹਿੰਦੇ ਨੇ ਬਾਹਰ ਕਿ ਜੇਕਰ ਰੰਧਾਵਾ ਸਾਹਿਬ ਦੀ ਮੁੱਛ ਖੜੀ ਤੇ ਮੁੱਛ ਸਾਡੀ ਵੀ ਅੱਜ ਖੜੀ।
ਓ ਯਾਰ,
ਮੇਰੇ ਮੇਰੇ ਪਹਿਲਾਂ ਮੇਰੇ ਵਰਕਰਾਂ ਦੀ ਮੁੱਛ ਤਾਂ ਗੁਰਦੀਪ ਸਿੰਘ ਰੰਧਾਵੇ ਦੀ ਬਾਅਦ ਚ ਮੁੱਛ ਹੈ।
ਯਾਰ ਕਵਲਾ ਜੀ,
ਜਾਂ ਵਰਕਰ ਜਿਉਂਦੇ ਨੇ, ਵਰਕਰ ਦੀ ਮੁੱਛ ਹੈ ਤਾਂ ਫਿਰ ਗੁਰਦੀਪ ਸਿੰਘ ਦੀ ਮੁੱਛ ਹੈ।
ਅੱਜ ਵੀ ਨਿੰਬੂ ਖੜਦਾ ਮੁੱਛਾਂ ਤੇ।
ਮੁੱਛਾਂ ਦਾ ਨਿ- ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਤੇ ਗਾਂਹ ਵੀ ਖੜਦਾ ਰਹੂ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ, ਕਿਹੜੇ ਫੈਕਟਰ ਚੱਲੇ ਆ?
ਜਿੰਨਾ ਜਿੰਨਾ ਚਿਰ ਜਿੰਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ, ਉਹਦੀ ਮਰਜ਼ੀ ਤੋਂ ਬਗੈਰ ਮੁੱਛ ਥੱਲੇ ਨਹੀਂ ਹੋਣੀ। ਉਹਨੇ ਹੀ ਮੁੱਛ ਉੱਤੇ ਕਰਨੀ ਆ ਤੇ ਉਹਨੇ ਥੱਲੇ ਕਰਨੀ ਆ।
ਡੇਰਾ ਬਾਬਾ ਨਾਨਕ ਦੇ ਸੱਤਰਾਂ ਸਾਲਾਂ ਚਾਰ ਸੌ ਬਾਨਵੇਂ ਵੋਟਾਂ ਤੇ ਆਮ ਆਦਮੀ ਪਾਰਟੀ ਪਹਿਲੀ ਵਾਰ ਜਿੱਤੀ ਆ। ਇਹ ਇਤਿਹਾਸ ਹੋ ਗਿਆ ਡੇਰਾ ਬਾਬਾ ਨਾਨਕ ਦਾ। ਇਤਿਹਾਸ ਹੋ ਗਿਆ, ਇਤਿਹਾਸ ਹੋ ਗਿਆ ਜੀ।
ਡੇਰਾ ਬਾਬਾ ਨਾਨਕ ਦੇ ਸਾਰੇ ਹੀ ਵੋਟਰਾਂ ਸਪੋਰਟਰਾਂ ਨੂੰ ਬਹੁਤ-ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਤੇ ਯਕੀਨ ਕਰਕੇ ਇੰਨੀ ਵੱਡੀ ਲੀਡ ਨਾਲ ਜਿੱਤਿਆ ਤੇ ਜਿਹੜਾ ਹੰਕਾਰ ਦਾ ਕਿਲ੍ਹਾ ਸੀ ਉਹ ਢਹਿ ਢੇਰੀ ਕਰ ਦਿੱਤਾ।
ਆਮ ਆਦਮੀ ਪਾਰਟੀ।
ਸਾਰੇ ਸਾਰੇ ਮੁੱਦੇ ਸਾਰੇ ਮੁੱਦੇ ਸੀਐਮ ਸਾਹਿਬ ਕੋਲ ਰੱਖੇ ਜਾਣਗੇ। ਜੋ ਜੋ ਹਲਕੇ ਦੀ ਡਿਮਾਂਡ ਹੋਊਗੀ, ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ।
ਅੱਜ ਅੱਜ ਬੜਾ ਖੁਸ਼ੀ ਦਾ ਮੁਕਾਮ ਹੈ ਕਿ ਲੋਕ ਕਹਿੰਦੇ ਸੀਗੇ ਕਿ ਸੁਖਜਿੰਦਰ ਰੰਧਾਵੇ ਦੀ ਜਿੱਤ ਦੀ ਰੱਥ ਕਿਵੇਂ ਰੁਕੂਗੀ। ਅੱਜ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਉਸ ਰੱਥ ਨੂੰ ਰੋਕ ਕੇ ਦੱਸਤਾ। ਉਹਦਾ ਕਾਰਨ ਇਹ ਆ ਕਿ ਪਿਛਲੇ ਕਈ ਸਾਲਾਂ ਤੋਂ ਜਿੰਨਾ ਹੰਕਾਰ, ਜਿੰਨੀ ਮਾੜੀ ਬੋਲੀ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਨੇ ਬੋਲੀ ਆ, ਮੈਂ ਸਮਝਦਾ ਵੀ ਉਸ ਹੰਕਾਰ ਦੇ ਖਿਲਾਫ, ਉਸ ਜ਼ਬਰ ਦੇ ਖਿਲਾਫ ਅੱਜ ਲੋਕਾਂ ਨੇ ਜਵਾਬ ਦਿੱਤਾ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹਮੇਸ਼ਾ ਰਾਜਨੀਤੀ ਪੈਸੇ ਦੀ ਔਰ ਬਾਹੂਬਲੀਆਂ ਦੀ ਕਰਦਾ ਰਿਹਾ। ਅੱਜ ਲੋਕਾਂ ਨੇ ਉਸ ਪੈਸੇ ਤੇ ਬਾਹੂਬਲੀਆਂ ਨੂੰ ਨਕਾਰ ਕੇ ਅੱਜ ਆਮ ਆਦਮੀ ਪਾਰਟੀ ਦੇ ਪ੍ਰੋਗਰਾਮਾਂ ਨੂੰ ਵੋਟਾਂ ਪਾਈਆਂ ਨੇ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਔਰ ਡੇਰਾ ਬਾਬਾ ਨਾਨਕ ਦੇ ਸਾਰੇ ਵੋਟਰਾਂ ਨੂੰ ਮੁਬਾਰਕ ਦੇਣਾ। ਔਰ ਉੱਥੇ ਹੀ ਮੈਂ ਅਰਵਿੰਦ ਕੇਜਰੀਵਾਲ ਜੀ, bhagwant mann ਜੀ, ਸੰਦੀਪ ਪਾਠਕ ਜੀ, ਰਾਘਵ ਚੱਢਾ ਜੀ ਔਰ ਅਮਨ ਸ਼ੇਰ ਸਿੰਘ ਕਲਸੀ ਜਿਹੜੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਬਣੇ ਨੇ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿਨ੍ਹਾਂ ਨੇ ਇੱਕ ਕਟਾਰੂ ਚੱਕ ਜੀ, ਸ਼੍ਰੀ ਲਾਲ ਚੰਦ ਜੀ ਜਿਨ੍ਹਾਂ ਨੇ ਪੂਰੀ ਮਿਹਨਤ ਦੇ ਨਾਲ ਇਸ ਜਿਹੜੀ ਆਮ ਆਦਮੀ ਪਾਰਟੀ ਦੀ ਸੀਟ ਆ ਜਿੱਤੀ ਆ।